اپنی ارجیا بھی لکھوا سکتے ہو جس طرح کی آپ دسا گیا کہ سب تو ہی پرشاسن وجوہ سارا ਗੇਰਾ ਕਰਦਾ ਇਹ ਸਾਹਿਬ ਜਨਨ ਉਕਮਤਰੀ ਬਜਾ ਸਰਦਾਰ ਤੁਮ ਸਿੰਘ ਪਾ ਤੇਜਾਹਰ ਮੰਤਰੀ ਅਰਜੋਨ ਸਿੰਘ ਬੈਸ ਜੀ ਜੀ ਦੀ ਨੂੰ ਪਿਆਰ ਕਰੀ ਸਸਕੀ ਕਾਲ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਲਗਾਤਾਰ ਇੱਕ ਨਵੀਂ ਮੁਹਿੰਮ ਚਲਾਈ ਗਈ ਹੈ ਆਪ ਦੀ ਸਰਕਾਰ ਆਪ ਦੇ ਦਰਵਾਜ਼ੇ ਲਗਭਗ ਇਸ ਸਾਲ ਦੇ ਸ਼ੁਰੂਆਤ ਦੇ ਵਿੱਚ ਇਹ ਵਿੱਚ ਗੱਲ ਦਾ ਆਣਾ ਕਿ ਮੈਂ ਪੰਜਾਬ ਦਾ ਸ਼ਾਇਦ ਇੱਕ ਲਾਉਦਾ ਐਮਐਲਏ ਹੂੰਗਾ ਜੇ ਆਪਣੇ ਸੰਗੇਲਾ 21 ਪਿੰਡ ਨਹੀਂ ਸੱਜੇ ਜੇ ਸਰਕਾਰ ਦੇ ਵਿਝਾ ਕੇ ਆਪ ਦਾ ਇਹ ਸਰਕਾਰ ਆਪ ਦੇ ਦੁਆਰਾ ਨਾ ਲਈ ਹੋਵੇ 21 ਪਿੰਡ ਇਸ ਤੋਂ ਪਹਿਲਾਂ ਸਾਡਾ ਐਮਐਲਏ ਸਾਡੇ ਵਿੱਚ 22 ਸਾਲ 23 ਸਾਲ ਹੋਏ ਨੇ ਖੁਸ਼ੀ ਕਮੀ ਤੋਂ ਇਲਾਵਾ ਰਾਜਨੀਤਿਕ ਸਮਰਥਨ ਤੋਂ ਇਲਾਵਾ ਇਸੇ ਹਾਲ ਦੇ ਵਿੱਚ ਇਹ ਮੇਰਾ ਪੰਜਵਾਂ ਜਾਂ ਛੇਵਾਂ ਫੋਟਾ ਜਿੱਤੇ ਸਾਂਝੀ ਜਗਤ ਤੇ ਬੈਠ ਕੇ ਬਿਨਾ ਭੇਦ ਭਾਉ ਕੇ ਇਹ ਨਹੀਂ ਜੇ ਫਲਾਨੀ ਪਾਰਟੀ ਦਾ ਵਰਕਰ ਹੈ ਫਲਾਨੀ ਕੋਈ ਨਹੀਂ ਜਿਹੜਾ ਮਰਜ਼ੀ ਆਵੇ ਆਪਣੀ ਗੱਲ ਕਰਦਾ ਤੇ ਉਸ ਦਾ ਕੰਮ ਹੁੰਦਾ ਤੇ ਅੱਜ ਤੁਹਾਡੇ ਪਿੰਡ ਦੇ ਵਿੱਚ ਤੇ ਆਸ-ਪਾਸ ਦੇ ਇਲਾਕੇ ਤੋਂ ਚਾਹੇ ਉਹ ਨਾ ਆਮ ਹੋਵੇ ਚਾਹੇ ਸੁਸਾਲ ਚਾਹੇ ਮਹਿਲਵਾ ਚਹਤਸ ਮਜਾਰਾ ਐਲਗਰਾ ਇ ਸਾਰੇ ਬੈਠੇ ਵਿੱਚੋਂ ਸਾਡੇ ਬੱਚੋਂ ਵੀ ਸਾਡੀਆਂ ਮਾਤਾਵਾ ਭੈਣਾਂ ਆਈਆਂ ਸੋਚੀ

ਇੱਥੇ ਵੀ ਕਿਸੇ ਕੰਪਨੀ ਚ ਇੰਟਰਵਿਊ ਕਰਾ ਕੇ ਵਗਰਾ ਪ੍ਰਿੰਟ ਦੀ ਗ੍ਰੀਨ ਦੀ ਸਮੱਸਿਆ ਸੀ ਉਸ ਦਾ ਕੰਮ ਹੱਲ ਹੋ ਗਿਆ ਕੋਪ ਪੈਨਸ਼ਨਾਂ ਲਗੀਆਂ ਕੋ ਕਿਸਾਨ ਨੀਤੀ ਦੇ ਕੇਸਸ ਬਸੇ ਹੋਏ ਸੀ ਉਹ ਹੋ ਗਏ ਬਾਕੀ ਜਿਹੜੇ ਕੋਈ ਐਮ ਐਲ ਏ ਲੈਵਲ ਦੇ ਕੰਮ ਤੇ ਕੋਈ ਬਦਲੀ ਕੋਈ ਕੁਝ ਉਹ ਮੌਕੇ ਤੇ ਹੋ ਗੀਆਂ ਇਸ ਤੋਂ ਬਾਅਦ ਪਿੰਡ ਦਾ ਸੁਝਾਵਾ ਵਾਲੀ ਦੀ ਮੰਗ ਸੀ ਕਿ ਗਰਾਊਂਡ ਬਣਾਣਾ ਪੈਸੇ 3 ਲੱਖ ਰੁਪਏ ਸੀ ਉਹਨਾਂ ਨੇ ਅਡਵਾਂਸ ਲੈ ਚੁੱਕੀਆਂ 6 ਮਹੀਨੇ ਹੋ ਗਏ ਪਰ ਜਗ੍ਹਾ ਦੀ ਦਿੱਕਤ ਸੀ تاہون اس خودسہ پر شاہصن ڈی ایف او صاحب کے اتھے جان کے موقع کے نالے کا درکت لگائے جان کے لیڈے تاس کے لیڈے پیئر نالے اتھے گراؤنڈ بنایا جاؤں گا تاکہ انہوں نے کام پاک کے لیڈے پیئر باقی صاحب جتے سکول نام دے بچ پلان سکول دے بچ میں ہوں گا جن اپنے ہر کے لیڈا ایک کوئی پیٹری سکتے ہیں جن سرکار جاکے آپ نے سرکار ਇਸੋ ਲੈਣਾ ਕਿ ਸਾਡੇ ਐਮਐਲਏ ਸਾਡੇ ਵਿੱਚ ਸਵਾਦੋ ਸਾਲ 2020 ਹੋਏ ਨੇ ਖੁਸ਼ੀ ਗਮੀ ਤੋਂ ਲਵਾ ਰਾਜਨੀਤਿਕ ਸਮਰਪਣ ਤੋਂ ਲਵਾ ਇਸੀ ਮੋੜ ਦੇ ਵਿੱਚ ਕਿ ਮੇਰਾ ਪੰਜਵਾਂ ਇਹ ਸੇਵਾ ਹੋ ਗਿਆ ਜਿੱਤੇ ਸਾਂਝੀ ਜਨਤ ਦੇ ਬੈਠ ਕੇ ਬਿਨਾ ਧੇੜ ਮਾਓ ਇਹ ਨਹੀਂ ਜੇ ਸਾਂਝੀ ਪਾਰਟੀ ਦਾ ਬਕਰ ਹੈ ਪਰ ਨਹੀਂ ਕੋਈ ਨਹੀਂ ਜਿਹੜਾ ਮਰਜੀ ਆਵੇ اپنی گل کرتا ہے تو اس کا کام کرتا ہے سے تھوڑے پیڑھلے بچ کہ آج پاس سے علاقے کو چاہے اپنا عام ہو گئے چاہے سوسال چاہے بہتا چاہے کس بجارا ہے اس سارے بیٹھ کے بچوں ساڑھے بچوں کی ساڑھیاں باتا ہوا پیڑھا لگیاں سوچی افسر شہی چاہے ہو اٹھنی بچنے صاحب ہونا چاہے ਇਹ ਗਰੀਬੀ ਦੀ ਸਮੱਸਿਆ ਸੀ ਉਸ ਦਾ ਕੰਮ मालूम ਹੋ ਗਿਆ ਤੋਂ ਐਸਰਾ ਲਗਿਆ ਤੋਂ ਕਿਸਾਨ ਵੀ ਨਹੀਂ ਲੈ ਕੇ ਉਸ ਵਸੇ ਰਹੀ ਸੀ ਉਹ ਹੋ ਗਏ ਬਾਕੀ ਜਿਹੜੇ ਕੋਈ ਐਮ ਐਲ ਏ ਲੈਵਲ ਦੇ ਕੌਂਸਲ ਦੇ ਆ ਨਹੀਂ ਕੋਈ ਸ਼ਕੂਮਾ ਕਿਤੇ ਨਹੀਂਆ ਇਸ ਤੋਂ ਬਾਅਦ ਪਿੰਡ ਦਾ ਪਿਆਰ ਆ ਰਿਹਾ ਸੀ ਕਿਸਬਹਤੇ ਸਕੂਲਾਂ ਦੇ ਵਿੱਚ ਪਲਾਂਟ ਹੁੰਦੇ ਵਿੱਚ ਡੇਟ ਰੋਕ ਕੇ ਉੱਪਰ ਕੰਮ ਹੋਇਆ ਪਲਾਂਟ ਦੇ ਵਿੱਚ ਮਹੱਲਾਗ ਲਿਨੇ ਪਲਾਂਟ ਦੇ ਵਿੱਚ ਇਰੀਗੇਸ਼ਨ ਦਾ ਰੋ ਖੰਡ ਦੀ ਮਾਰਤ ਬਣੀ ਹੋਈ ਹੈ ਉਸੇ ਦੀ ਸ਼ਾਨਦਾਰ ਨਵੀਂ ਲਾਈਨ ਤੇ ਰਾ ਰਹੇ ਆ ਤਾਂ ਕਿ ਇਹਦਾ ਸਾਰੇ ਪਿੰਡਾਂ ਦੇ ਪੁਲੇਸੀ ਦਾ ਪਿੰਡਾਂ ਦੇ ਲਈ ਲਿਖੇ ਬਾਕੀ ਫਟੇ ਵਰਕ ਨੂੰ ਕੀ ਦੀ ਚਾਹ ਹੈ ਸਾਡੇ ਵਿੱਚ ਅੜ ਸਕਣ ਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਹਾਂ ਸਾਡੇ ਇਸ ਇਲਾਕੇ ਦੇ ਵਿੱਚੋਂ ਪਿੰਡ ਨਾਮ ਜਿਹਾ ਕੋਈ ਸਪੈਸ ਵਾਲਾ <muchas> ਪੇਲੇ 决定吗？ ਇਸ ਨੇ ਇਹਨਾਂ ਨੇ ਸਿਰ ਆਪਣੀ ਮੈਂ ਦੁਸ਼ਨਾ ਚਾਹੁੰਦਾ ਪਿੰਡ ਦੀ ਪੰਚਾਇਤ سو ایتھے دیسی ساتھی بیٹھے ہیں کہ ایسی ساتھی کوئی بلنی گیا ہے ایسی پرسیٹنیشن ایک ساتھ کر رہے ہیں کہ ایسی پرسیٹنیشن ایک ساتھ کر رہے ہیں تیر آئین گا ہے بلنی بلنی شکریہ بہنی گیا ہے اسی میں بزنیلس موی چکریے ہیں کہ سی مووی ہی اسی کسی موی بخشانے کوئی آپنا کوئی پڑھا ਕਾਨੂੰਨੀ ਇਹ ਨਾ ਕਰੇ ਜੀ ਹਮ ਸਾਡੇ ਦੇ ਬੰਦ ਕਰੋਂ ਜ਼ੀਰੋ ਟੋਲਰੈਂਸ ਤੇ ਮੈਂ ਆਪਣੇ ਆਵਾਮੀ ਪਾਰੀ ਦੇ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਹੋਰ ਰਾਕੇ ਬਸਲੇ ਕਿ ਪਹਿਲ ਤੋਂ ਆਪਾਂ ਇਸ ਇਲਾਕੇ ਦੇ ਵਿੱਚੋਂ ਸਾਡੇ ਪਾਣੀ ਖਤਰੂ ਹੋ ਰਿਹਾ ਹੈ ਜਾਂ ਮਾਈਨਿੰਗ ਮਾਫ پلانਟ ਦੇ ਵਿੱਚ ਮਹੱਲਾ ਕਲੀਨੇ پلانਟ ਦੇ ਵਿੱਚ ਇਰੀਗੇਸ਼ਨ ਦਾ ਪਾਉ پلانਟ ਦੇ ਵਿੱਚ ਪਾਣੀ ਦਾ ਪਾਉ ਐਨਕਲਾਰਾ ਬੋਰ ਵੀ ਕਿਹਾ ਹੈ ਇੱਕ ਹਫਤੇ ਦੇ ਵਿੱਚ ਉਹ ਵੀ ਸ਼ੁਰੂ ਕਰਦਾਂਗੇ ਇੱਥੇ ਪਿੰਡ ਨਾਂਗਰਾਂ ਦੇ ਸਕੂਲ ਦੇ ਵਿੱਚ ਅਸੀਂ ਬਹੁਤ ਸ਼ਾਨਦਾਰ ਗਰਾਊਂਡ ਬਣਾ ਰਹੇ ਹਾਂ ਫੁੱਟਬਾਲ ਤੇ ਕ੍ਰਿਕਟ ਦਾ ਇੰਦਾਂ ਦਾ ਗਰਾਊਂਡ ਹੋਗਾ ਕਿ ਅਤੀ ਰਾਤ ਵੀ ਲਾਈਟਾਂ ਲਾ ਕੇ ਪੂਰਾ ਇਲਾਕਾ ਉਹ ਦੇਖਣਾ ਹੈ ਗੁਰੂ ਇੱਕ ਹੋਰ ਜਿਹੜੀ ਸਾਡੀ ਇਸ ਪੂਰੇ ਪਿੰਡ ਦੇ ਲਈ ਤੁਸੀਂ ਦੇਖਿਆ ਹੋਣਾ ਜਦੋਂ ਆਪਾਂ ਨਾਂਗਰਾਂ ਦੇ ਚੌਕ 'ਚ ਜਾਂਦੇ ਹਾਂ ਇੱਕ ਪੁਰਾਣੀ ਜੀ ਖੰਡਰ ਜੀ ਵਾਲਤ ਬਣੀ ਹੋਈ ਹੈ ਉੱਥੇ ਅਸੀਂ ਸ਼ਾਨਦਾਰ ਨਵੀਂ ਲਾਇਬ੍ਰੇਰੀ ਬਣਾ ਰਹੇ ਹਾਂ ਤਾਂ ਕਿ ਇਹਨਾਂ ਸਾਰੇ ਪਿੰਡਾਂ ਪੁਲੈਸ ਇਤਨਾ ਪਿੰਡਾਂ ਦੇ ਵਿੱਚ ਬਾਕੀ ਸਾਡੇ ਦਰਕੇ ਨੂੰ ਕ੍ਰੀਪੀ ਜਾਦਾ ਸਾਡੇ ਬੱਚੇ ਪੜ ਸਕਣ ਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਸਾਡੇ ਇਸ ਇਲਾਕੇ ਦੇ ਵਿੱਚ ਪਿੰਡ ਨਾਨਗਰਾ ਤੋਂ ਇੱਕ ਸਬ ਇੰਸਪੈਕਟਰ ਭਰਤੀ ਹੋਇਆ ਉਸ ਦੇ ਨਾਲ ਜਿਹੜੀ 43 ਹਜ਼ਾਰ ਨੌਕਰੀਆਂ ਚੋਂ ਜਿਹੜੇ ਬੱਚੇ ਪੜਨਗੇ ਉਹਨਾਂ ਨੂੰ ਖੂਬ ਨੌਕਰੀਆਂ ਮਿਲਣਗੀਆਂ ਇੱਥੇ ਹੀ ਹੋਰ ਬਹੁਤ ਸਾਰੇ ਕੰਮ ਚੱਲ ਰਹੇ ਹਨ ਐਲਗਰਾਣਾ ਕੋਲ ਇਹ ਤੁਹਾਡੇ ਪੁੱਤ ਦੀ ਵਾਰ ਕਿਲੇ ਉਹ ਸਿਰ ਵੀ ਚਿੱਠੀਆਂ ਦੇਖੀਆਂ ਬਿਲਕੁਲ ਦੇਖ ਲੈ 2012 ਤੋਂ ਲਗਾਤਾਰ ਵਿਭਾਗ ਚਿੱਠੀ ਲਿਖਦਾ ਸੀ ਕਿ 20 ਲੱਖ ਰੁਪਏ ਲਗਣਾ ਕੰਮ ਕਰਾ ਲਓ ਕਿਸੇ ਮਾਲ ਦੇ ਪੁੱਤਰ ਨੇ ਕੋਈ ਕੰਮ ਨਹੀਂ ਕਰਾਇਆ ਲੁੱਟ ਕੇ ਖਾਗੇ ਲੁੱਟ ਕੇ ਖਾਗੇ ਤੇ ਅੱਜ ਉਹ ਜਾ ਜਾ ਕੇ ਉੱਤੇ ਖੜ ਖੜ ਕੇ ਮੀਡੀਆ ਪਾਉਂਦੇ ਜਦੋਂ ਸਾਰਾ ਅੱਜ ਉਹ ਕੰਮ 110 ਕਰੋੜ ਰੁਪਏ ਚੁਕਾ ਉਹ ਵੀ 110 ਕਰੋੜ ਰੁਪਏ ਜਨਾ ਉਹ ਵੀ ਤੇ ਜਿਹੜੇ ਲੋਕ ਪਰ ਇਹਨਾਂ ਹੈ ਵੀ ਠੀਕ ਹੋਊਗਾ ਆਪਣੇ 5 ਮਹੀਨੇ ਵਿੱਚ ਐਂਡ ਸਾਲਰ ਪਿਆ ਸਰਕ ਨਵੀਂ ਬਣਾਵਾਂਗੇ ਨਾਲ ਹੀ ਜਿਹੜੇ ਆਪਾਂ ਦੋਪੁਰ ਪਾਸ ਕਰਾਇਆ ਉਹਨਾਂ ਦੀ ਸੋਇਲ ਟੈਸਟਿੰਗ ਦਾ ਤੇ ਸਰਵੇ ਦਾ ਕੰਮ ਸ਼ੁਰੂ ਹੋ ਚੁੱਕਿਆ ਕਿਸੇ ਸਾਤ ਇਹ ਦੋ ਮਹੀਨੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਥੇ ਬਣਾ ਕੇ ਅੱਡੀ ਅੱਡੀ ਕਰਕੇ ਉਹਨਾਂ ਦਾ ਕੰਮ ਵੀ ਸ਼ੁਰੂ ਜਿਹੜੇ ਕੋਲ ਤਾਂ ਕਲੀ ਨਹੀਂ ਬਣੇ ਸੀ ਉਹ ਵੀ ਅਸੀਂ ਬਣਾਵਾਂਗੇ ਕਿੰਨੇ ਸੇ ਪਿਛਲੀ ਵਾਰ ਵੀ ਤੁਹਾਨੂੰ ਯਾਦ ਕਰਾਇਆ ਸੀ ਇਤਿਹਾਸ ਹੈ ਪੰਜਾਬ ਦਾ ਕਿਤੇ ਕੋਈ ਪਿੰਡ ਇਹ ਨਹੀਂ ਸਕਦਾ ਬਤੌਰ ਮਾਈਨਿੰਗ ਮਨਿਸਟਰ ਭਲਾਨ ਦੇ ਵਿੱਚ ਜਦੋਂ ਲੀਗਲ ਮਾਈਨਿੰਗ ਚੱਲੀ ਲੀਗਲ ਮਾਈਨਿੰਗ ਮੈਨੂੰ ਸਹਿ ਇਨਾਂ ਨੇ ਸਿਰ ਆਪਣੀਆਂ ਮੈਂ ਪੁੱਛਣਾ ਚਾਹੁੰਦਾ ਪਿੰਡ ਦੀ ਪੰਚਾਇਤ ਹੋਰ ਵੀ ਕਿਉਂ ਨਹੀਂ ਕੋਈ ਤਕਰੀਬ ਕੋਈ ਕਰੀ ਦੇਖਿਆ باقی ਜਿਹੜੇ 5 ਸਾਲ ਚੱਲੇ ਨੇ ਤੁਹਾਡੇ ਉਹਦੇ ਪੈਸੇ ਕਿੱਥੇ ਹਨ ਜੇ 400 ਕੈਂਟ ਵਿੱਚ ਲੀਗਲ ਤਰੀਕੇ ਨਾਲ 2 ਲੱਖ ਰੁਪਏ ਪੈਨੋ ਆ ਸਕਦਾ ਤਾਂ ਅਗਰ ਲੀਗਲ ਮਾਈਨਿੰਗ ਇਮਾਨਦਾਰੀ ਨਾਲ ਇਹ ਲੋਕ ਕਰਨ ਦਿੱਤੇ ਤਾਂ ਭਲਾ ਆਂਦੀ ਪੰਚਾਇਤ ਪੂਰੇ ਪੰਜਾਬ ਦੀ ਸਭ ਤੋਂ ਅਮੀਰ ਪੰਚਾਇਤ ਹੁੰਦੀ ਸੀ 2-400 ਕਰੋੜ ਰਿਸਪ ਚੈਨ ਦੇ ਖਾਤੇ دو چار سو کروڑ ہر جوز میں سے کرنا چاہتا سی پر نہیں نہیں تکلیف کیا کی ہو جو گا دو چار سو کروڑ ہوں گا ایک ایک پینڈ لے لے بانٹ لینا تاہمی پیا پیا لاکھر پیا جس سے آنا سکتا پر ہی صرف اپنے کار بنا رہے صرف آپ نے سے اس کر کے ریکارڈ ہے پوچھ لے کہ بھائی لاکھر پیا آیا کہ نہیں آیا اٹھا آلی کہیں چاہیا ਇੱਥੇ ਡੀਸੀ ਸਾਹਿਬ ਵੀ ਬੈਠੇ ਹੈ ਐਸਐਸਪੀ ਸਾਹਿਬ ਦੀ ਕੋਈ ਮੀਟਿੰਗ ਹੈ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਐਸਪੀ ਸਾਹਿਬ ਕਰ ਰਹੇ ਹੈ ਤੇ ਮਾਈਨਿੰਗ ਕਰ ਮੇਰੀ ਬੜੀ ਸਟ੍ਰਿਕਟ ਵਾਰਨਿੰਗ ਹੈ ਅਸੀਂ ਮੈਂ ਵਿਜੀਲੈਂਸ ਨੂੰ ਵੀ ਚਿੱਠੀ ਲਿਖ ਰਿਹਾ ਕਿਸੇ ਨੂੰ ਵੀ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ ਕੋਈ ਆਪਣਾ ਕੋਈ ਪਰਾਇਆ ਜ਼ੀਰੋ ਟੋਲਰੈਂਸ ਇਹ ਫੁੱਲੀ ਵਾਰਨਿੰਗ ਹੈ ਤੁਹਾਨੂੰ ਕੋਈ ਇਹ ਨਾ ਕਹੇ ਸਾਡੇ ਲਈ ਪਰਚਾ ਦੀ ਰੀਡਿੰਗ ਤੋਂ ਬਾਅਦ ਜੇ ਮੈਂ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਉਹ ਇਲਾਕੇ ਪਰਸੇਨ ਕਿ ਬਿਲਕੁਲ ਆਪਾਂ ਇਸ ਇਲਾਕੇ ਦੇ ਵਿੱਚੋਂ ਸਾਡੇ ਪਾਣੀ ਖਤਮ ਹੋ ਰਿਹਾ ਜਿਹੜਾ ਮਾਈਨਿੰਗ ਮਾਫੀਆ ਇਥੇ ਰੀਡਿੰਗ ਹੱਲੀ ਤੋਂ ਜਿਹੜਾ ਰਹਿਣਾ ਔਰ ਦੇ ਸਾਰੇ ਸਾਥੀ ਲੋਕ ਹਾਂ ਜਿੱਥੇ ਲੀਗਲ ਹੈ ਵੀ ਲਈ ਆਪਾਂ ਨੂੰ ਪ੍ਰਯਤਨਾਂ ਤੇ ਲਈ ਜਿਗੁਰਤ ਹੈ ਜਿੱਥੇ ਲੀਗਲ ਹੈ ਉੱਥੇ ਆਪਾਂ ਨਾਲ ਖੜੇ ਆ ਪਰ ਇਲਲੀਗਲ ਜੁੜਦੇ ਸਿ

ਚਾਹੇ ਅਨਕੁਰ ਸਾਹਿਬ ਲੋਕ ਸਮਾਹ ਲੱਕੇ ਚਾਹੇ ਅਨਕੁਰ ਸਾਹਿਬ ਮਿਲਾ ਸਮਾਹ ਲੱਕਾ ਇਹ ਹੁੰਦਾ ਸਾਡਾ ਐਮਪੀ ਵੀ ਹੈ ਉਹਨਾਂ ਲਈ ਫੰਡ ਆ ਜਰਨੇ ਆ ਉਹ ਵੀ ਜਿਹੜਾ 5 ਲੱਖ ਰੁਪਏ ਸਾਲ ਦਾ ਮਿਲਣਾ ਉਹ ਵੀ ਸਾਡੇ ਪਿੰਡਾਂ ਦੇ ਵਿੱਚ ਅਸੀਂ ਲਾਇਆ ਕਰਾਂਗੇ ਫੰਡਾਂ ਦੀ ਕੋਈ ਘਾਟ ਨਹੀਂ ਜਿੱਥੋਂ ਮਰਜੀ ਪੈਸਾ ਲੈ ਕੇ ਆਵਾਂ ਅਸੀਂ ਆਪਣੇ ਇਲਾਕੇ ਦਾ ਕੋਈ ਕੰਮ ਨਹੀਂ ਰੁਕੇਣਾ ਅਸੀਂ ਆਪਣੇ ਸਰਕਾਰੀ ਸਕੂਲ ਚਮਕਾਣੇ ਆ ਅਸੀਂ ਆਪਣੇ ਇਲਾਕੇ ਦੇ ਵਿੱਚ ਨਵੀਆਂ ਸੜਕਾਂ ਨਵੇਂ ਪੋਰਟ ਕਰਨ ਵਾਲੇ ਅਤੇ ਕੰਪਨੀ ਆਪਣੇ ਸਾਥ ਹੋਣਗੇ ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ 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 ਧੰਨਵਾਦ ਸਾਰੇ ਹੀ মিডিਆ ਦੇ ਸਾਥੀਆਂ ਦਾ ਸਾਰੇ ਹੀ ਇੱਕ ਇੱਕ ਕਦਮ ਜੋ ਚੱਲ ਗਿਆ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੀ ਸਿਆਸਤ ਸਾਡੀ ਜਿਨੀ ਹੈ ਸੱਚ ਬੋਲੋ ਆਪਣਾ ਕੰਮ ਕਰੋ ਕਰਮ ਹੀ ਇਨਸਾਨ ਦਾ ਭਗਵਾਨ ਕ੍ਰਿਸ਼ਨ ਕਹਿੰਦੇ ਨੇ ਜਿਹੜਾ ਹੈ ਕਰਮ ਦੇ ਵਿੱਚ ਕਰਮ ਹੀ ਬਲਵਾਨ ਹੈ ਤੇ ਆਪਣਾ ਕਰਮ ਕਰੋ ਲੋਕ ਬਹੁਤ ਸਿਆਣੇ ਨੇ ਲੋਕਾਂ ਨੂੰ ਸਾਬਤ ਕਰਾਏ ਉਸੇ ਦਾ ਨਤੀਜਾ ਚਾਹੇ 2022 ਹੋਵੇ ਜਾਂ ਚਾਹੇ 2024 ਤੇ ਆਪਾਂ ਲੋਕਾਂ ਦਾ ਜਿਹੜਾ ਹੈ ਫਤਵਾ ਸਾਡੇ ਹੱਥ ਚ ਆਇਆ ਲਗਾਤਾਰ ਜਿਸ ਦਿਨ ਤੋਂ ਐਮਐਲਏ ਬਣੇ ਹੈ ਦੂਜੇ ਦਿਨ ਕੰਮ ਸ਼ੁਰੂ ਕਰਤਾ ਸੀ ਸਾਡੇ ਐਮਐਲਏ ਸਾਡੇ ਵਿੱਚ ਪ੍ਰੋਗਰਾਮ ਤੁਸੀਂ ਦੇਖਿਆ ਉਹ ਤੁਸੀਂ ਆਪ ਕਿਤੇ ਹੀ ਵਾਰੀ ਕਵਰ ਕੀਤਾ ਫਿਰ ਸਰਕਾਰ ਵੱਲੋਂ ਸਰਕਾਰ ਆਪਕੇ ਦਵਾਰ ਸ਼ਿਰੂ ਕੀਤਾ ਗਿਆ ਉਹ ਵੀ ਆਪਾਂ ਹਰ ਪਿੰਡ ਹਰ વોર્ਡ ਦੇ ਵਿੱਚ ਲਾਇਆ ਉਸ ਤਰੀਕ ਨੂੰ ਹੁਣ ਦੁਬਾਰਾ ਕਿਉਂ ਪਿੱਛੇ ਚੋਂ ਜਾਪਤਾ ਲੱਗਿਆ ਸੀ ਦੁਬਾਰਾ ਸ਼ੁਰੂ ਕੀਤਾ ਗਿਆ ਅੱਜ ਪਿੰਡ ਭਲਾਂ ਦਾ ਜਿਹੜਾ ਹੈ ਕੰਮ ਲੱਗਿਆ ਤੇ ਲਗਾਤਾਰ ਹਫ਼ਤੇ ਚ ਦੋ ਦਿਨ ਅਸੀਂ ਇਹਨੂੰ ਲਗਾਤਾਰ ਆਪਣੇ ਹਲਕੇ ਚਿਸਮੂਸੀ ਕੰਟੀਨਿਊ ਕਰਾਂਗੇ ਦੋ ਦਿਨ ਹਫ਼ਤੇ ਚ ਕੈਂਪ ਜ਼ਰੂਰ ਹੋਇਆ ਕਰਨਗੇ ਵੱਡੇ ਪਿੰਡ ਜਿਹੜੇ ਆਪਾਂ ਨੂੰ ਕਵਰ ਕਰਾਂਗੇ ਤਾਂ ਕਿ ਆਸ-ਪਾਸ ਵਾਲੇ ਪਿੰਡ ਤੇ ਫਿਰ ਹੌਲੀ-ਹੌਲੀ ਹਰ ਪਿੰਡ ਤੱਕ ਯਾਨੀ ਹਰ 6 ਮਹੀਨੇ ਚ ਇੱਕ ਪਿੰਡ ਦੇ ਵਿੱਚ ਇੱਕ ਕੈਂਪ ਜ਼ਰੂਰ ਲਗਾ ਦੇਣਾ ਬਹੁਤ ਸਾਰੇ ਮਸਲੇ ਹੁੰਦੇ ਨੇ ਜੋ ਸਾਰੇ ਸਾਡੇ ਬਜ਼ੁਰਗ ਮਾਤਾ ਮਾਂ ਪੈਣਾ ਕਈ ਵਾਰੀ ਦਫਤਰ ਜਿਹੜੇ ਮਾਰ ਮਾਰ ਥੰਬ ਜਾਂਦੀਆਂ ਕੰਮ ਨਹੀਂ ਹੁੰਦੇ ਪਰ ਇੱਥੇ ਸਮੁੱਚਾ ਪ੍ਰਸ਼ਾਸਨ ਸੀਗਾ ਡੀਸੀ ਸਾਹਿਬ ਸੀ ਐਸਜੀਐਮ ਸੀ ਬਾਕੀ ਸਾਰੇ ਜਿਹੜੇ ਪੁਲਿਸ ਦੇ ਅਧਿਕਾਰੀ ਪੀਡਬਲ ਡੀ ਵਾਟਰ ਸਪਲਾਈ ਜਿੰਨੇ ਵੀ ਬਿਜਲੀ ਵਿਭਾਗ ਉਹ ਸਾਰੇ ਮੌਕੇ ਤੇ ਉੱਥੇ ਕੰਮ ਹੋ ਜਾਂਦਾ ਤੇ ਬਹੁਤ ਸਾਰੇ ਕੰਮ ਹੋਏ ਕਿਸੇ ਦੀ ਪੈਨਸ਼ਨ ਲੱਗ ਗਈ ਕਿਸੇ ਦੀ ਕਿਸਾਨ ਦੀ ਜਿਹਦੇ ਪੈਸੇ ਲੱਗ ਗਏ ਇੱਕ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਰੀਡ ਦੀ ਹੱਡੀ ਤੋੜਨ ਦੀ ਗੱਲ ਕੀਤੀ ਉੱਥੇ ਇਹ ਜੇ ਇਲਾਕੇ ਦਾ ਇਲਾਕੇ ਦਾ ਸਾਥ ਵੀ ਚਾਹੁੰਦਾ ਮੈਂ ਇਲਾਕਾ ਸਾਥ ਦਵੇ ਆਪਾਂ ਇਸ ਜਿਹੜਾ ਹੈ ਇਸ ਮਾਫੀ ਦੇ ਵਿੱਚ ਜਿਹੜੀ ਹਿੱਸੇ ਨੂੰ ਮੇਲ ਪਾਈ ਹੈ ਕੁਲ ਇਹ ਨਹੀਂ ਸੀਜ਼ਨ ਹੈ ਇਹਦੇ ਵਿੱਚ ਟੋਟਲੀ ਜਿਹੜੀ ਮਾਈਨਿੰਗ ਨਹੀਂ ਹੋ ਸਕਦੀ ਮੈਂ ਜਿਹੜੇ ਆਪ ਸਭ ਦਾ ਵੀ ਸਾਚ ਚੰਨ ਹੈ ਆਓ ਆਪਾਂ ਇਸ ਸਿਪੇਸ ਨੂੰ ਜਿਹੜਾ ਟੋਟਲੀ ਨਕੀਲ ਕਰ ਸਕਦੇ ਹਾਂ ਇਸ ਬੰਦੇ ਸਰ ਇੱਕ 24 ਘੰਟਿਆਂ ਦੇ ਵਿੱਚ 22 ਲੱਖ ਰੁਪਏ ਪਿੰਡ ਨੂੰ ਜਿਹੜੀ ਪੰਚਾਇਤ ਨੂੰ ਦੱਸਿਆ ਗਿਆ ਮਾਈਨਿੰਗ ਵਿੱਚੋਂ ਪ੍ਰੋਫਿਟ ਹੋਇਆ ਹੈ ਬਾਰੇ ਵੀ ਕੋਈ ਰਿਕਾਰਡ ਹੈ ਜਿਸ ਕੋਈ ਆਰਟੀਆ ਦੇਖੋ ਇਦਾਂ ਦੀ ਆ ਕੇ ਕੋਈ ਨਹੀਂ ਪਾਊਗਾ ਇਹ ਆਟੀਟਿਊਡ ਲਈ ਉਹਨਾਂ ਨੂੰ ਪਤਾ ਉਹ ਜਿੱਥੇ ਜਿਹੜੀ ਨੁਕਤਾ ਉਹਦੇ ਬਾਰੇ ਕੋਈ ਗੱਲ ਨਹੀਂ ਕਰਨਗੇ ਮਕਸਦ ਕੀ ਹੁੰਦਾ ਜੀ ਅਸਲੀ ਹਕੀਕਤ ਸਾਰੀ ਦੁਨੀਆ ਜਾਣਦੀ ਹੈ ਜਾਓ ਵੀਡੀਓ ਪਾਓ ਤੇ ਲੱਖ ਰੁਪਏ ਲੈ ਲਓ ਬਸ ਇਸ ਤਰੀਕੇ ਦੀ ਜਿਹੜੀ ਬਲੈਕਮੇਲਿੰਗ ਵਾਲੀ ਚਾਹੇ ਪੱਤਰਕਾਰ ਹੀ ਹੈ ਚਾਹੇ ਬਲੈਕਮੇਲਿੰਗ ਵਾਲੀ ਕੋਈ ਵੀ ਤੰਦਾ ਉਹ ਜਿਹੜਾ ਹੈ ਨਿੱਜੀ ਸਵਾਸਥਿਆ ਕਰਕੇ ਹੈ ਅਗਰ ਦੇਖੋ ਇਫੈਕਟ ਹੈ ਅਗਰ ਕਿ ਇਹੀ ਸਾਡਾ ਜੇ ਜੋ ਮਾਡਲ ਅਗਰ ਚੱਲਦਾ ਉਦੋਂ ਵਿੱਚੇ ਰੋਲਾ ਪਾ ਪਾ ਕੇ ਰੋਲਾ ਪਾ ਪਾ ਕੇ ਲੋਕਾਂ ਨੂੰ ਵਿਚਾਰਿਆਂ ਨੂੰ ਗੁੰਮਰਾ ਕਰਕੇ ਤਾਂ ਮੈਂ ਔਨ ਫੈਕਟ ਕਹਿ ਰਿਹਾ ਕਿ ਭਲਾਨ ਇੱਕ ਸਾਲ ਦੇ ਵਿੱਚ ਹੀ ਪੰਜਾਬ ਦਾ ਸਭ ਤੋਂ ਅਮੀਰ ਪੰਚਾਇਤ ਵਾਲਾ ਪਿੰਡ ਹੁੰਦਾ ਇੱਕ ਸੌਂਗ ਰਿਕਾਰਡਿੰਗ 24 ਘੰਟਿਆਂ 48 ਘੰਟਿਆਂ 'ਚ 22 ਲੱਖ ਆ ਸਕਦਾ ਹਾਂ ਮਤਲਬ ਇਹ ਤੁਸੀਂ ਆਪ ਇਮੇਜਿਨ ਕਰੋ ਪਰ ਹਾਂ ਹੁਣ ਅਸੀਂ ਇਹ ਵੀ ਅਸ਼ੋਰ ਕਰਨਗੇ ਕਿ ਡੀਐਮਐਫ ਜੋ ਡਿਸਟ੍ਰਿਕਟ ਮਾਈਨਿੰਗ ਫੰਡ ਹੁੰਦਾ ਹੈ ਉਸ ਦਾ ਪੈਸਾ ਸਿਰਫ ਅਤੇ ਸਿਰਫ ਉਹਨਾਂ ਪਿੰਡਾਂ ਦੇ ਵਿੱਚ ਜਿੱਥੋਂ ਮਾਈਨਿੰਗ ਦਾ ਨੁਕਸਾਨ ਹੋਇਆ ਉਹਨਾਂ ਪਿੰਡਾਂ ਦੇ ਵਿੱਚ ਪਾਉਂਡਸ ਬਣਾਵਾਂਗੇ ਤਾਂ ਕਿ ਸਾਡਾ ਜਿਹੜਾ ਕੁਦਰਤੀ ਪਾਣੀ ਹੈ ਉਹ ਰੀਚਾਰਜ ਹੋ ਸਕੇ ਉਹਨਾਂ ਪਿੰਡਾਂ ਦੇ ਯੂਥ ਲੱਭਾਂ ਨੂੰ ਪੈਸਾ ਉਹਨਾਂ ਪਿੰਡਾਂ ਦੇ ਸਰਕਾਰੀ ਸਕੂਲਾਂ ਨੂੰ ਹੋਰ ਵਧੀਆ ਤਾਂ ਕਿ ਉੱਥੇ ਆਪਾਂ ਜੋ ਉਹਨਾਂ ਦਾ ਉੱਥੇ ਜੇਕਰ ਵਾਤਾਵਰਣ ਪ੍ਰਤੀ ਨੁਕਸਾਨ ਹੋਇਆ ਸੜਕਾਂ ਬਣਾਉ ਉਹ ਆਪਾਂ ਉੱਥੇ ਡੀਐਮਐਫ ਨਾਲ ਕੁਝ ਕਰ ਸਕੀਏ ਉਸ ਪਿੰਡ ਦੇ ਜਿਹੜੇ ਗਰੀਬ ਆ ਉਹਨਾਂ ਦੇ ਮਕਾਨ ਇਹ ਕੰਮ ਕਰਾਂਗੇ